ਸਾਥੀਓ, ਕੁਝ ਮੀਡੀਆ ਹਾਊਸਸ ਔਰ ਜਿਹੜੇ ਪੋਲੀਟੀਕਲੀ ਜਿਹੜੇ ਮੋਟੀਵੇਟਿਡ ਚੈਨਲਸ ਹੈ, ਉਹਨਾਂ ਵੱਲੋਂ ਇਹ ਗਲਤ ਖਬਰ ਚਲਾਈ ਜਾ ਰਹੀ ਹੈ ਕਿ ਪੰਜਾਬ ਯੂਥ ਕਾਂਗਰਸ ਦੀ ਬਾਡੀ ਨੂੰ ਜਿਹੜਾ ਭੰਗ ਕਰ ਦਿੱਤਾ ਗਿਆ ਹੈ। ਪਹਿਲੀ ਗੱਲ ਕਿ ਪੰਜਾਬ ਯੂਥ ਕਾਂਗਰਸ ਦੀ ਬਾਡੀ ਨੂੰ ਕੋਈ ਭੰਗ ਨਹੀਂ ਕੀਤਾ ਗਿਆ। ਨਾਰਮਲ ਪ੍ਰੋਸੈਸ ਆਫ ਜਿਹੜਾ ਮੈਂਬਰਸ਼ਿਪ ਹੈ, ਜਿਹਦਾ ਅਸੀਂ ਸਵਾਗਤ ਕਰਦੇ ਹਾਂ ਕਿ ਜਿਹੜਾ ਰਾਹੁਲ ਗਾਂਧੀ ਜੀ ਦੀ ਦੇਣ ਹੈ ਕਿ ਅਸੀਂ ਨਵੀਂ ਐਨਰਜੀ, ਨਵੇਂ ਨੌਜਵਾਨਾਂ ਨੂੰ ਪੰਜਾਬ ਯੂਥ ਕਾਂਗਰਸ ਦੇ ਵਿੱਚ ਮੌਕਾ ਦੇਣਾ ਹੈ, ਉਹਦੇ ਵਿੱਚ ਹਰ 3 ਸਾਲ ਦੀ ਟਰਮ ਤੋਂ ਬਾਅਦ ਨਵੀਂ ਮੈਂਬਰਸ਼ਿਪ ਹੁੰਦੀ ਹੈ। ਪਿਛਲੀ ਮੈਂਬਰਸ਼ਿਪ ਜਿਹੜੀ ਅਨਾਉਂਸ ਕੀਤੀ ਗਈ ਸੀਗੀ, ਉਹ ਜਨਵਰੀ 2023 ਦੇ ਵਿੱਚ ਕੀਤੀ ਗਈ ਸੀਗੀ ਔਰ ਉਸ ਤੋਂ ਬਾਅਦ ਮੈਂਬਰਸ਼ਿਪ ਸ਼ੁਰੂ ਹੋਈ। ਔਰ ਐਤਕੀ ਵੀ ਕਿਉਂਕਿ 3 ਸਾਲ ਪੂਰੇ ਹੋ ਗਏ, ਤਾਂ ਜਨਵਰੀ 2026 ਦੇ ਵਿੱਚ ਉਸ ਮੈਂਬਰਸ਼ਿਪ ਨੂੰ ਲਾਂਚ ਕੀਤਾ ਗਿਆ। ਜੇ ਜਨਵਰੀ 2023 ਤੋਂ ਲੈ ਕੇ ਜਨਵਰੀ 2026 ਨੂੰ ਗਿਣਦੇ ਹਾਂ, ਤਾਂ ਇਹ 3 ਸਾਲ ਹੁੰਦੇ ਨੇ। ਉਹਨਾਂ ਮੀਡੀਆ ਹਾਊਸਸ ਨੂੰ ਮੈਂ ਕਹਿਣਾ ਚਾਹੁੰਦਾ। ਔਰ ਉਸ ਤੋਂ ਬਾਅਦ ਸਾਡੀ ਮੈਂਬਰਸ਼ਿਪ ਹੁੰਦੀ ਹੈ, ਨੋਮੀਨੇਸ਼ਨਸ, ਮੈਂਬਰਸ਼ਿਪ, ਸਕਰੂਟਨੀ, ਉਸ ਤੋਂ ਬਾਅਦ ਇੰਟਰਵਿਊਜ਼ ਤੋਂ ਬਾਅਦ ਜਿਹੜੀ ਨਵੀਂ ਬਾਡੀ ਬਣਦੀ ਹੈ, ਜਿਹਦਾ ਕਿ ਪ੍ਰੋਸੈਸ 5 ਤੋਂ 6 ਮਹੀਨਿਆਂ ਦਾ ਹੁੰਦਾ ਹੈ। ਔਰ ਇਹ ਪ੍ਰੋਸੈਸ ਪਿਛਲੀ ਵਾਰ ਵੀ ਇਹੀ ਲਾਗੂ ਹੋਇਆ ਸੀਗਾ ਔਰ ਐਤਕੀ ਵੀ 3 ਸਾਲ ਬਾਅਦ ਨਾਰਮਲ ਪ੍ਰੋਸੀਜਰ ਇੰਡੀਅਨ ਯੂਥ ਕਾਂਗਰਸ ਨੇ ਜਿਹੜਾ ਅਡਾਪਟ ਕੀਤਾ, ਜਿਹਦਾ ਅਸੀਂ ਸਵਾਗਤ ਕਰਦੇ ਹਾਂ ਕਿ ਨਵੇਂ ਨੌਜਵਾਨ ਆਉਣ ਔਰ ਪੋਲੀਟੀਕਲ ਸਪੇਸ ਨੂੰ ਆਪਣਾ ਸਾਂਭਣ ਔਰ ਲੋਕਾਂ ਦੀ ਆਵਾਜ਼ ਬਣਨ। ਸੋ ਇਹ ਮੈਂ ਕਲੈਰੀਫਿਕੇਸ਼ਨ ਆਪ ਸਾਰਿਆਂ ਸਾਹਮਣੇ ਰੱਖਣਾ ਚਾਹ ਰਿਹਾ ਸੀ। ਔਰ ਮੈਨੂੰ ਮਾਣ ਹੈ ਮੇਰੇ ਪੰਜਾਬ ਯੂਥ ਕਾਂਗਰਸ ਸਾਰੇ ਸਾਥੀਆਂ ਦਾ, ਜਿਨ੍ਹਾਂ ਨੇ ਬਹੁਤ ਅੱਛੇ ਤਰੀਕੇ ਨਾਲ ਪੰਜਾਬ ਯੂਥ ਕਾਂਗਰਸ ਦੀ ਸੇਵਾ ਕੀਤੀ ਹੈ। ਭਾਵੇਂ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਨ ਦਾ ਕੰਮ ਹੋਵੇ, ਲਾਅ ਐਂਡ ਆਰਡਰ ਦੇ ਮਸਲੇ ਤੇ, ਨਸ਼ਿਆਂ ਦੇ ਮਸਲੇ ਤੇ, ਬੇਰੁਜ਼ਗਾਰੀ ਦੇ ਮਸਲੇ ਤੇ, ਆਰਐਸਐਸ ਦੇ ਖਿਲਾਫ, ਬੀਜੇਪੀ ਦੇ ਖਿਲਾਫ ਬਹੁਤ ਸੋਹਣੀ ਲੜਾਈ ਪੰਜਾਬ ਦੇ ਵਿੱਚ ਲੜੀ ਗਈ ਹੈ। ਔਰ ਉਦੋਂ ਤੁਸੀਂ ਉਹ ਲੜਾਈ ਲੜੀ ਹੈ ਜਦੋਂ ਕਿ ਕਾਂਗਰਸ ਪਾਰਟੀ ਆਪਣੇ ਬਿਲਕੁਲ ਲੋਐਸਟ ਐਬ ਤੇ ਸੀਗੀ। ਔਰ ਨਾ ਹੀ ਮੈਨੂੰ ਕੋਈ ਆਮ ਆਦਮੀ ਪਾਰਟੀ ਦਾ ਕੋਈ ਯੂਥ ਵਿੰਗ ਨਜ਼ਰ ਆ ਰਿਹਾ ਪੰਜਾਬ ਦੇ ਵਿੱਚ, ਨਾ ਹੀ ਮੈਨੂੰ ਭਾਜਪਾ ਦਾ ਕੋਈ ਯੂਥ ਵਿੰਗ ਨਜ਼ਰ ਆ ਰਿਹਾ ਹੈ, ਨਾ ਹੀ ਅਕਾਲੀ ਦਲ ਦਾ ਨਜ਼ਰ ਆ ਰਿਹਾ ਹੈ। ਤੇ ਜੇ ਆ ਰਿਹਾ ਤਾਂ ਉਹ ਪੰਜਾਬ ਯੂਥ ਕਾਂਗਰਸ ਦੇ ਮੇਰੇ ਯੋਧੇ ਸਾਥੀ ਸੀਗੇ, ਜਿਨ੍ਹਾਂ ਨੇ ਸਰਕਾਰਾਂ ਨਾਲ ਆਡਾ ਲਿਆ, ਜਿਨ੍ਹਾਂ ਨੇ ਕਾਂਗਰਸ ਪਾਰਟੀ ਦੀ ਗੱਲ ਰੱਖੀ, ਜਿਨ੍ਹਾਂ ਨੇ ਰਾਹੁਲ ਗਾਂਧੀ ਜੀ ਦੀ ਲੜਾਈ ਲੜਨ ਦਾ ਜਿਹੜਾ ਕੰਮ ਕੀਤਾ। ਇਸ ਲਈ ਮੈਨੂੰ ਬੜਾ ਫਖਰ ਹੈ ਕਿ ਬੜੇ ਅੱਛੇ ਤਰੀਕੇ ਨਾਲ ਇਹ ਸਮਾਂ ਬੀਤਿਆ। ਆਉਣ ਵਾਲੇ ਟਾਈਮ 'ਚ ਵੀ ਬੜੇ ਅੱਛੇ ਤਰੀਕੇ ਨਾਲ ਪੰਜਾਬ ਯੂਥ ਕਾਂਗਰਸ ਹੈ ਜਿਹੜੀ ਆਪਣੀ ਸੇਵਾ ਔਰ ਆਪਣਾ ਕੰਮ ਕਰੂਗੀ।